ਔਰ 1609 ਈਸਵੀ ਅੰਦਰ ਇੱਕ ਕਿਰਪਾ ਹੋਰ ਵਰਤਾ ਦਿੱਤੀ ਗੁਰੂ ਹਰਗੋਬਿੰਦ ਸਾਹਿਬ ਨੇ। ਉਹ ਕਿਰਪਾ ਵਰਤਾਈ, ਬਿਲਕੁਲ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ, ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਇੱਕ ਤਖਤ ਬਣਾਇਆ, ਜਿਹਨੂੰ ਨਾਮ ਦਿੱਤਾ ਅਕਾਲ ਦਾ। ਅਕਾਲ ਦੇ ਅੱਖਰੀ ਅਰਥ ਹੁੰਦੇ ਹੈ ਜਿਸ ਤੇ ਸਮਾਂ ਤੇ ਮੌਤ ਦਾ ਕੋਈ ਪ੍ਰਭਾਵ ਨਾ ਹੋਵੇ। ਤੇ ਸਤਿਗੁਰੂ ਨੇ ਕਿਰਪਾ ਕੀ ਕੀਤੀ? ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਸਾਹਿਬ ਨੂੰ ਬੁੱਢਾ ਔਰ ਗੁਰਦਾਸ ਬਣਾਇਓ, ਔਰ ਕਿਸੀ ਨਾ ਹਾਥ ਲਗਾਇਓ, ਹੋਰ ਕਿਸੇ ਨੇ ਹੱਥ ਨਹੀਂ ਲਾਇਆ। ਗੁਰੂ ਹਰਗੋਬਿੰਦ ਸਾਹਿਬ ਨੇ ਆਪ ਕਿਰਪਾ ਕਰਕੇ ਤੇ ਇਹੋ ਜਿਹੀ ਪਵਿੱਤਰ ਆਤਮਾਵਾਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਬਣਵਾ ਦਿੱਤਾ, ਇਹ ਬਖਸ਼ਿਸ਼ ਕਰ ਦਿੱਤੀ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋ ਗਈ ਔਰ ਬੇਅੰਤ ਸ਼ਸਤਰਧਾਰੀ ਸਿੱਖ ਹੋ ਗਏ, ਇਹ ਸੁਨੇਹਾ ਗੁਰੂ ਘਰ ਦੇ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਦਿਨੋਂ ਦਿਨ ਪਹੁੰਚਦਾ ਜਾ ਰਿਹਾ ਹੈ। ਦਿਨੋਂ ਦਿਨ ਇਹ ਸੁਨੇਹਾ ਪਹੁੰਚਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਗੁਰੂ ਅਰਜਨ ਸਾਹਿਬ ਪਿਤਾ ਵਰਗੇ ਨਹੀਂ ਹੈ। ਕੱਲ੍ਹ ਹਕੂਮਤ ਚਾਹੇ ਵੀ ਤੱਤੀ ਤਵੀ ਤੇ ਬਿਠਾ ਦਈਏ, ਇਹਨਾਂ ਨਹੀਂ ਬੈਠਣਾ। ਇਹ ਤੇ ਪੂਰੀ ਮੁਗਲ ਹਕੂਮਤ ਨਾਲ ਬਰਾਬਰ ਦਾ ਮੁਕਾਬਲਾ ਕਰਨ ਦੇ ਲਈ, ਜੰਗ ਛੇੜਨ ਦੇ ਲਈ ਪੂਰੀ ਤਿਆਰੀ ਕਰਕੇ ਬੈਠੇ ਨੇ। ਔਰ ਜਦੋਂ ਇਵੇਂ ਗੱਲਾਂ ਚੱਲ ਪਈਆਂ, ਹੌਲੀ ਹੌਲੀ ਜਾ ਕੇ ਚੰਦੂ ਵਰਗਿਆਂ ਨੇ, ਗੁਰੂ ਘਰ ਦੇ ਦੋਖੀਆਂ ਨੇ, ਇਰਖਾਲੂਆਂ ਨੇ ਜਾ ਜਾ ਕੇ ਸ਼ਿਕਾਇਤਾਂ ਜਹਾਂਗੀਰ ਨੂੰ ਕੀਤੀਆਂ, ਜਹਾਂਗੀਰ ਤੂੰ ਅਵੇਸਲਾ ਨਾ ਹੋ, ਗੁਰੂ ਹਰਗੋਬਿੰਦ ਸਾਹਿਬ ਤੇਰੇ ਨਾਲ ਮੁਕਾਬਲਾ ਕਰਨ ਦੇ ਲਈ ਉਹਨਾਂ ਤੇ ਇੱਕ ਹੋਰ ਕਿਰਪਾ ਕਰ ਲਈ ਹੈ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਉਹਨਾਂ ਤੇ ਦੋ ਕਿਰਪਾਨਾਂ ਵੀ ਧਾਰਨ ਕਰ ਲਈਆਂ, ਇੱਕ ਮੀਰੀ ਹੈ, ਇੱਕ ਪੀਰੀ ਹੈ, ਇੱਕ ਭਗਤੀ ਦੀ ਹੈ, ਇੱਕ ਸ਼ਕਤੀ ਦਾ ਪ੍ਰਤੀਕ ਹੈ। ਕੱਲ੍ਹ ਤੇਰੇ ਤੇ ਮੁਕਾਬਲਾ ਹੋਏਗਾ ਔਰ ਫਿਰ ਤੈਨੂੰ ਵਿਪਤਾ ਪੈ ਜਾਣੀ ਹੈ। ਕਿੰਨਾ ਚੰਗਾ ਹੋਵੇ ਤੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਤੇ ਹਜ਼ੂਰ ਨੂੰ ਗ੍ਰਿਫਤਾਰ ਕਰ ਲੈ।
ਇਹੋ ਜਿਹੀਆਂ ਗੱਲਾਂ ਜਦੋਂ ਆਖੀਆਂ, ਜਹਾਂਗੀਰ ਦੇ ਵੀ ਮਨ ਵਿੱਚ ਖਿਆਲ ਆ ਗਿਆ। ਜਹਾਂਗੀਰ ਇੰਨਾ ਭਲਾ ਨਹੀਂ ਹੈ, ਮੈਂ ਤੁਹਾਨੂੰ ਬੇਨਤੀ ਕਰਾਂ, ਤੁਜ਼ਕੇ ਜਹਾਂਗੀਰੀ ਦੇ ਅੰਦਰ ਉਹ ਖੁਦ ਆਪਣੇ ਜੀਵਨ ਵਿੱਚ ਲਿਖਦਾ ਹੈ, ਚੇਤਾ ਰੱਖਣ ਵਾਲੀ ਗੱਲ ਹੈ, ਗੁਰੂ ਨਾਨਕ ਸਾਹਿਬ ਦੇ ਘਰ ਪ੍ਰਤੀ ਉਹ ਸ਼ਬਦ ਲਿਖਦਾ ਹੈ ਵੀ ਪੰਜਾਬ ਦੀ ਧਰਤੀ ਤੇ ਇੱਕ ਝੂਠ ਦੀ ਦੁਕਾਨ ਚੱਲਦੀ ਹੈ, ਮੈਂ ਬਹੁਤ ਜਲਦੀ ਉਹਨੂੰ ਬੰਦ ਕਰਨਾ ਚਾਹਾਂਗਾ। ਇਹ ਸ਼ਬਦ ਵਰਤਦਾ ਉਹ ਪਾਪੀ। ਔਰ ਸ਼ਹਾਦਤ ਗੁਰੂ ਅਰਜਨ ਸਾਹਿਬ ਜੀ ਤੋਂ ਪਹਿਲਾਂ, ਤਾਂ ਹੀ ਤੇ ਉਸ ਗੁਰੂ ਨਾਨਕ ਦੇ ਘਰ ਨਾਲ ਮੈਂ ਬੇਨਤੀ ਤੁਹਾਨੂੰ ਹੋਰ ਕਹਿ ਦਿਆਂ, ਸੱਚ ਹੈ ਨਾ ਜਿਹੜਾ, ਉਹ ਝੂਠ ਤੇ ਕੂੜ ਨੂੰ ਹਮੇਸ਼ਾ ਹੀ ਚੁੱਭਦਾ ਹੈ। ਅੰਮ੍ਰਿਤ ਬਾਣੀ ਵਿੱਚ ਵਚਨ ਨੇ ਨਾ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਇਹ ਤੇ ਅੱਜ ਵੀ ਚੁੱਭ ਰਿਹਾ ਹੈ। ਆ ਪਿਛਲੇ ਦਿਨਾਂ ਅੰਦਰ ਤੁਸੀਂ ਵੇਖੋ, ਰਾਜਸਥਾਨ ਦੀ ਧਰਤੀ ਤੇ ਇੱਕ ਰਾਜਨੀਤਿਕ ਨੇ ਸ਼ਬਦ ਵਰਤੇ ਸਨ, ਕਹਿਣ ਲੱਗੇ ਇਹ ਜਿਹੜੇ ਗੁਰਦੁਆਰੇ ਨੇ, ਇਹ ਗੁਰਦੁਆਰੇ ਸਾਡੇ ਲਈ ਨਾਸੂਰ ਬਣ ਗਏ ਨੇ, ਇਹ ਨਸੂਰ ਬਣ ਜਾਣਗੇ। ਨਸੂਰ ਦਾ ਅੱਖਰੀ ਅਰਥ ਕੀ ਹੁੰਦਾ ਹੈ? ਨਸੂਰ ਦਾ ਅੱਖਰੀ ਅਰਥ ਹੁੰਦਾ ਹੈ ਉਹ ਜ਼ਖਮ ਜਿਹਦੇ ਵਿੱਚੋਂ ਪਾਕ ਸਿੰਮਦੀ ਰਹੇ, ਜਿਹੜਾ ਜ਼ਖਮ ਕਦੀ ਦੁੱਖ ਦੇਣੋਂ ਹਟੇ ਹੀ ਨਾ। ਤੇ ਉਹ ਸ਼ਬਦ ਵਰਤਦੇ ਹੈ, ਗੁਰਦੁਆਰੇ ਨਸੂਰ ਨੇ। ਹੈਰਾਨਗੀ ਦੀ ਗੱਲ ਹੈ, ਬਲਕਿ ਮੈਂ ਤੁਹਾਨੂੰ ਬੇਨਤੀ ਕਹਿ ਦਿਆਂ, ਗੁਰਦੁਆਰਾ ਕੀ ਹੈ? ਕਾਹਨ ਸਿੰਘ ਨਾਭਾ ਜੀ ਨੇ ਸ਼ਬਦ ਵਰਤੇ ਹੈ, ਗੁਰਦੁਆਰਾ ਲੋੜਵੰਦਾਂ ਦੇ ਲਈ ਗੁਰੂ ਕਾ ਲੰਗਰ ਹੈ, ਰਾਹਗੀਰ ਦੇ ਲਈ ਇੱਥੇ ਵਿਸ਼ਰਾਮ ਘਰ ਹੈ, ਇੱਕ ਟਿਕਾਣਾ ਹੈ। ਗੁਰਦੁਆਰਾ ਰੋਗੀਆਂ ਲਈ ਦਵਾ ਦਾਰੂ ਦਾ ਪ੍ਰਬੰਧ ਹੈ, ਆਤਮਿਕ ਜਗਿਆਸੂਆਂ ਲਈ ਜਿਨ੍ਹਾਂ ਰੱਬੀ ਗਿਆਨ ਲੈਣਾ ਹੈ, ਉਹਨਾਂ ਲਈ ਇੱਕ ਆਤਮਿਕ ਵਿੱਦਿਆ ਦਾ, ਰੱਬੀ ਉਪਦੇਸ਼ ਦਾ ਕੇਂਦਰੀ ਅਸਥਾਨ ਹੈ। ਇਸਤਰੀ ਦੀ ਪੱਤ ਢੱਕਣ ਦੇ ਲਈ ਗੁਰਦੁਆਰਾ ਇੱਕ ਲੋਹਗੜ੍ਹ ਕਿਲ੍ਹੇ ਦਾ ਕੰਮ ਕਰਦਾ ਹੈ। ਔਰ ਤੁਸੀਂ ਪਿਛਲੇ ਸਮਿਆਂ ਅੰਦਰ ਵੇਖਿਆ ਹੈ, ਭਾਵੇਂ ਕਿਸਾਨੀ ਮੋਰਚਾ ਹੈ ਤੇ ਭਾਵੇਂ ਕਰੋਨਾ ਕਾਲ ਹੈ, ਇਸੇ ਗੁਰਦੁਆਰਿਆਂ ਵਿੱਚੋਂ ਸੰਗਤਾਂ ਨੇ ਇਕੱਤਰ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸਾਂ ਕਰਕੇ ਲੁਕਾਈ ਦੀ ਸੇਵਾ ਕੀਤੀ। ਅਣਥੱਕ ਦਿਨ ਰਾਤ, ਜਦੋਂ ਕੋਈ ਬਾਹਰ ਵੀ ਨਿਕਲਣ ਨੂੰ ਤਿਆਰ ਨਹੀਂ ਸੀ ਨਾ, ਉਦੋਂ ਵੀ ਕੀ ਦੇਸ਼ ਵਿੱਚ ਤੇ ਕੀ ਵਿਦੇਸ਼ਾਂ ਦੀ ਧਰਤੀ ਤੇ ਇਸ ਪਵਿੱਤਰ ਗੁਰਦੁਆਰਾ ਸਾਹਿਬਾਨਾਂ ਨੇ ਲੁਕਾਈ ਦੀ ਸੇਵਾ ਕੀਤੀ ਸੀ। ਮੈਂ ਬੇਨਤੀ ਜਿਹੜੀ ਕਹਿ ਰਿਹਾ, ਜਹਾਂਗੀਰ ਨੂੰ ਵੀ ਸੱਚ ਨਾ ਭਾਇਆ, ਉਹਨੇ ਵਿਉਂਤਬੰਦੀ ਘੜ ਕੇ ਕਈ ਬਹਾਨੇ ਬਣਾ ਕੇ ਇਹ ਬਚਨ ਕਹਿ ਦਿੱਤੇ ਵੀ ਤੁਸੀਂ ਹਕੂਮਤ ਦੇ ਵਿਰੁੱਧ ਤਿਆਰੀ ਵਿੱਢ ਰਹੇ ਹੋ। ਤੁਸੀਂ ਖੁੱਲ੍ਹੇਆਮ ਇਹ ਸ਼ਬਦ ਵਰਤੇ ਹੋਏ ਨੇ ਵੀ ਜਵਾਨੀਆਂ ਸ਼ਸਤਰ ਭੇਟ ਕਰੋ। ਤੁਸੀਂ ਇੱਕ ਤਖਤ ਦੀ ਸਿਰਜਣਾ ਕਰ ਲਈ ਜਿਹਨੂੰ ਤੁਸੀਂ ਨਾਮ ਅਕਾਲ ਤਖਤ ਸਾਹਿਬ ਦਿੱਤਾ ਹੈ। ਮੈਂ ਇੱਕ ਬੇਨਤੀ ਹੋਰ ਵੀ ਕਹਿ ਦਿਆਂ, ਇਹ ਗੱਲ ਚੇਤਾ ਰੱਖਣ ਵਾਲੀ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਬੜੀ ਕਿਰਪਾ ਕੀਤੀ, ਦੁਨੀਆ ਵਿੱਚ ਵੀ ਤਖਤ ਨੇ ਬਾਦਸ਼ਾਹਾਂ ਦੇ, ਬਾਦਸ਼ਾਹਾਂ ਦੇ ਤਖਤਾਂ ਦੇ ਝੰਡੇ ਵੀ ਬਦਲਦੇ ਰਹੇ ਨੇ ਔਰ ਬਦਲ ਜਾਂਦੇ ਨੇ, ਮੋਹਰਾਂ ਵੀ ਬਦਲ ਜਾਂਦੀਆਂ ਔਰ ਬਦਲਦੀਆਂ ਰਹੀਆਂ ਨੇ, ਹੁਕਮਰਾਨ ਵੀ ਬਦਲ ਜਾਂਦੇ ਆ, ਬਦਲਦੇ ਜਾ ਰਹੇ ਨੇ। ਪਰ ਯਾਦ ਰੱਖੋ, ਇੱਕ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ ਬਣਾਇਆ, ਸ੍ਰੀ ਅਕਾਲ ਤਖਤ ਸਾਹਿਬ ਹੈ। ਨਾ ਜਿਹਦਾ ਕਦੀ ਨਿਸ਼ਾਨ ਬਦਲਣਾ, ਨਾ ਜਿਹਦਾ ਕਦੀ ਹੁਕਮਰਾਨ, ਭਾਵ ਇਹਦੀ ਆਗਿਆ ਵੀ ਸਤਿਗੁਰੂ ਆਪ ਕਰ ਰਹੇ ਨੇ, ਨਾ ਇਹਦੀ ਕੋਈ ਮੋਹਰ ਬਦਲਣੀ ਹੈ। ਇਹ ਹਮੇਸ਼ਾ ਹੀ ਲੁਕਾਈ ਦੇ ਭਲੇ ਲਈ ਤੇ ਇਹ 'ਚ ਹੁਕਮ ਹੁੰਦੇ ਨੇ। ਮੈਂ ਫਿਰ ਬੇਨਤੀ ਕਰਾਂ, ਇਹੋ ਜਿਹੀਆਂ ਵਿਉਂਤਬੰਦੀਆਂ ਘੜ ਕੇ ਜਹਾਂਗੀਰ 1612 ਈਸਵੀ ਅੰਦਰ, ਆਹ ਗੱਲ ਵੀ ਧਿਆਨ ਰੱਖਣ ਵਾਲੀ ਹੈ, 1612 ਵਿੱਚ ਐਲਾਨ ਕਰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਇਹ ਵਕਤ ਦੀ ਹਕੂਮਤ ਲਈ ਚੁਣੌਤੀ ਨੇ ਤੇ ਕੁਝ ਅਜਿਹੇ ਕਾਰਜ ਕਰ ਰਹੇ ਨੇ ਵੀ ਜਿਹੜੇ ਹਕੂਮਤ ਲਈ ਖਤਰਾ ਨੇ। ਉਹਨਾਂ ਵਿੱਚ ਵਿਦਵਾਨਾਂ ਇਹ ਵੀ ਲਿਖਿਆ, ਉਹ ਕਹਿੰਦਾ ਸੀ ਵੀ ਕੁਝ ਇੰਨਾ ਟੈਕਸ ਜਾਂ ਕੁਝ ਮਾਇਆ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਓ, ਤੇ ਸਾਹਿਬ ਨੇ ਬਚਨ ਆਖੇ ਵੀ ਸੰਗਤ ਦੀ ਮਾਇਆ ਅਸੀਂ ਇਵੇਂ ਨਹੀਂ ਭੇਟ ਕਰਾਂਗੇ। ਆਖਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰ ਲਿਆ।